ਦੋਸਤੋ, ਕਿਵੇਂ ਹਾਲ ਚਾਲ ਹੈ ਤੁਹਾਡੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਬਸ ਹੁਣ ਫਿਰ ਤੋਂ ਛੁੱਟੀਆਂ, ਕੱਲ੍ਹ ਸੰਡੇ ਆ। ਸੰਡੇ ਦਾ ਦਿਨ ਤਾਂ ਇੱਦਾਂ ਹੀ ਜਾਂਦਾ ਨਾ, ਸਾਰਾ ਘਰ ਦਾ ਕੰਮ ਕਾਰ ਕਰੋ। ਪਰਸੋਂ ਗੁਰ ਗੁਰਦੁਆਰੇ ਵੀ ਜਾਣਾ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ। ਅਤੇ ਚਲੋ ਕੋਈ ਗੱਲ ਨਹੀਂ ਹੁੰਦੀ, ਕਈ ਕੰਮ ਹੁੰਦੇ ਆ ਘਰਾਂ ਦੇ, ਕਰਨੇ ਹੀ ਪੈਂਦੇ ਆ। ਤੁਸੀਂ ਸੁਣਾਓ, ਤੁਹਾਡਾ ਕਿਵੇਂ ਹਾਲ ਚਾਲ ਹੈ? ਬਸ ਜਿੱਦਣ ਛੁੱਟੀ ਹੁੰਦੀ ਹੈ ਨਾ, ਸਾਡੇ ਲਈ ਤਾਂ ਇਹ ਹੁੰਦਾ ਕਿ ਉੱਦਣ ਥੋੜ੍ਹਾ ਜਿਹਾ ਲੇਟ ਉੱਠ ਜਾਓ ਅਤੇ ਅਦਰਵਾਈਜ਼ ਕੋਈ ਕੰਮ ਨਹੀਂ ਹੁੰਦਾ। ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕੰਮ ਹੁੰਦੇ ਆ ਜਿਹੜੇ ਕਰਨ ਵਾਲੇ ਹੁੰਦੇ ਆ, ਪਰ ਕੀ ਕੀਤਾ ਜਾ ਸਕਦਾ ਹੈ ਨਾ, ਦੁੱਖ ਸੁੱਖ ਜ਼ਿੰਦਗੀ 'ਚ ਆਉਣੇ ਜਾਣੇ ਹੁੰਦੇ ਆ। ਅੱਜ ਸਕੂਲ ਦੇ ਕੋਲ ਲੰਗਰ ਲੱਗਾ ਪਕੌੜਿਆਂ ਦਾ ਅਤੇ ਉਹਦਾ, ਅਤੇ ਉਹ ਸਾਡੀ ਪੀਅਨ ਹੋਣੀ ਦੱਸਦੇ ਸੀਗੇ, ਕਹਿੰਦੇ ਵੀ ਮਤਲਬ ਕਿ ਇੰਨੀ ਕੰਟਰੋਲਿੰਗ ਨਾਲ, ਇੰਨੇ ਡਿਸਿਪਲਨ ਨਾਲ ਲੰਗਰ ਲਗਾਇਆ। ਕੁਛ ਲੋਕ ਹੁੰਦੇ ਆ ਆਪਣੀ ਨੇਚਰ ਦੇ ਅਤੇ ਕੁਛ ਲੋਕ ਸ਼ਾਇਦ ਉਹ ਚੰਗੇ ਹੁੰਦੇ ਆ ਜਿਹੜੇ ਖੁੱਲ੍ਹੇ ਖਰਚੇ। ਅਤੇ I don't know, ਮੈਂ ਨਾ ਸੋਚਦੀ ਰਹੀ, ਮੈਂ ਕਿਹਾ ਪਤਾ ਨਹੀਂ ਭਈ ਕੌਣ ਚੰਗਾ ਹੁੰਦਾ, ਕਿਸ ਤਰ੍ਹਾਂ ਦਾ ਲੰਗਰ ਲੱਗਣਾ ਚਾਹੀਦਾ ਜਾਂ ਨਹੀਂ। ਅੱਜ ਥੋੜ੍ਹੀ ਠੰਡ ਵੀ ਮੌਸਮ 'ਚ ਬਹੁਤ ਵੱਧ ਹੈ ਅਤੇ ਠੰਡਕ ਠੰਡਕ ਜ਼ਿਆਦਾ ਮਹਿਸੂਸ ਹੋ ਰਹੀ ਹੈ। ਅਤੇ ਚਲੋ ਲੋਕ ਵਿਦੇਸ਼ਾਂ ਦੇ ਨਜ਼ਾਰੇ ਕਦੀ ਇੱਧਰ ਅਤੇ ਕਦੀ ਇੱਧਰ, ਕਦੀ ਠੰਡਾ ਮੌਸਮ ਅਤੇ ਕਦੀ ਗਰਮ ਮੌਸਮ, ਨਜ਼ਾਰੇ ਲੈਣੇ ਚਾਹੀਦੇ ਆ ਮੌਸਮਾਂ ਦਾ। ਹਰ ਮੌਸਮ ਆਉਣਾ ਜਾਣਾ, ਫਿਰ ਗਰਮੀ ਆ ਜੂਗੀ ਅਤੇ ਫਿਰ ਉਹ ਨਹੀਂ ਸਾਡੇ ਕੋਲ ਸਹਿ ਹੋਣੀ, ਕਦੀ ਬਰਸਾਤ ਆ ਜਾਂਦੀ ਆ, ਫਿਰ ਉਹ ਨਹੀਂ ਸਾਡੇ ਕੋਲ ਸਹਿ, ਮਤਲਬ ਜੇ ਅਸੀਂ ਦੇਖਾਂਗੇ ਤਾਂ ਮੌਸਮ ਤਾਂ ਕੋਈ ਵੀ ਸਾਡੇ ਕੋਲ ਸਹਿ ਨਹੀਂ ਹੁੰਦਾ, ਕਿਉਂਕਿ ਅਸੀਂ ਇੱਕ ਸਮੂਥ ਜਿਹੀ ਲਾਈਫ ਚਾਹੁੰਦੇ ਹਾਂ ਸ਼ਾਇਦ, ਅਤੇ ਅਸੀਂ ਕਹਿੰਦੇ ਹਾਂ ਕਿ ਇੱਕ ਸਧਾਰਨ ਜਿਹਾ ਮੌਸਮ। ਜ਼ਿੰਦਗੀ ਦੇ ਵਿੱਚ ਨਾ ਕਈ ਵਾਰੀ ਆਪਾਂ ਨੂੰ ਇੰਨੇ ਕੰਮ ਪੈਂਦੇ, ਇੰਨੇ ਕੰਮ ਪੈਂਦੇ ਆ, ਬੈਠੇ ਆਪਾਂ ਕੋਈ ਨਾ ਕੋਈ ਗੱਲ 'ਤੇ ਲੱਗੇ ਰਹਿੰਦੇ ਹਾਂ, ਆਪਣਾ ਟਾਈਮ ਵੀ ਵੇਸਟ ਕਰ ਲੈਂਦੇ ਹਾਂ, ਪਰ ਉਸ ਗੱਲ ਦਾ ਕੋਈ ਲਾਭ ਨਹੀਂ ਹੁੰਦਾ। ਜਦੋਂ ਅਸੀਂ ਦੇਖਦੇ ਹਾਂ, ਸੋਰੀ, ਵੀ ਸਾਨੂੰ ਕੋਈ ਲਾਭ ਹੀ ਨਹੀਂ ਹੋਇਆ ਅਤੇ ਐਵੇਂ ਆਪਾਂ ਟਾਈਮ ਹੀ ਆਪਣਾ ਖਰਾਬ ਕਰ ਲਿਆ, ਫਿਰ ਸਾਨੂੰ ਪਛਤਾਵਾ ਜਿਹਾ ਵੀ ਹੁੰਦਾ। ਪਰ ਆਪਾਂ ਕਹਿੰਦੇ ਹਾਂ ਚੱਲ ਟਰਾਈ ਕਰਕੇ ਦੇਖਦੇ ਹਾਂ ਵੀ ਇਹ ਕੰਮ ਕਰਨ ਨਾਲ ਸਾਨੂੰ ਕਿੰਨਾ ਕੁ ਫਾਇਦਾ ਹੁੰਦਾ। ਫਾਇਦਾ ਫੂਦਾ ਕੀ ਹੁੰਦਾ, ਮੈਨੂੰ ਤਾਂ ਲੱਗਦਾ ਹੁੰਦਾ ਕਿ ਟਾਈਮ ਵੇਸਟ ਹੋਇਆ, ਹੈ ਨਾ। ਕਈ ਵਾਰੀ ਅਸੀਂ ਚਾਹੁੰਦੇ ਹੁੰਦੇ ਹਾਂ ਕਿ ਸਾਨੂੰ ਇੱਕ ਸਮੂਥ ਜਿਹੀ ਲਾਈਫ ਮਿਲੇ, ਹੈ ਨਾ, ਪਰ ਉਹ ਮਿਲਦੀ ਨਹੀਂ, ਹੈ ਨਾ। ਜ਼ਿੰਦਗੀ ਕਈ ਰੰਗ ਵਟਾਉਂਦੀ ਹੈ ਅਤੇ ਕਦੀ ਖੁਸ਼ੀ ਤੇ ਕਦੀ ਗਮ ਆਉਂਦੇ ਆ। ਕਦੀ ਕਦੀ ਅਸੀਂ ਖੁਸ਼ੀ ਦੀ ਤਲਾਸ਼ ਕਰਦੇ ਗਮਾਂ ਨਾਲ ਮੱਥਾ ਲਾ ਬੈਠੇ ਹਾਂ। ਕਦੀ ਕਦੀ ਅਸੀਂ ਕਿਸੇ ਨੂੰ ਕੁਛ ਕਿਹਾ ਹੀ ਨਹੀਂ ਹੁੰਦਾ ਤੇ ਲੋਕੀ ਆਪਣੇ ਘਰਦਿਆਂ ਤੋਂ ਇੰਨਾ, ਮਤਲਬ ਅਸੀਂ ਕਿਸੇ ਬੰਦੇ ਨੂੰ ਕਹਿੰਦੇ ਹਾਂ ਤੇ ਉਸ ਬੰਦੇ ਦਾ ਰਿਸ਼ਤੇਦਾਰ ਬੈਠਾ ਹੁੰਦਾ, ਉਹ ਸਾਡੇ ਗਲ ਹੀ ਪੈ ਜਾਂਦਾ। ਨਾ ਕਿਸੇ ਬਾਰੇ ਸੋਚਦੇ ਆ, ਨਾ ਵਿਚਾਰਦੇ ਆ ਕਿਸੇ ਦੀ ਕੀ ਗੱਲ ਆ। ਜਦੋਂ ਕਿਸੇ ਦੇ ਮਾੜੇ ਦਿਨ ਆਉਂਦੇ ਆ ਨਾ, ਤੇ ਬਸ ਉਹਨੂੰ ਇਹ ਸਮਝਿਆ ਜਾਂਦਾ ਕਿ ਹੁਣ ਗੁਲਾਮ ਹੀ ਲੱਗੂਗਾ, ਵੀ ਅਸੀਂ ਜੋ ਕਹਿੰਦੇ ਉਹ ਸਹੀ ਆ। ਲੋਕੀ ਆਪਣੀ ਮਦਦ ਦਾ ਵੀ ਇੱਦਾਂ ਕਹਿੰਦੇ ਰਹਿੰਦੇ ਆ ਕਿ ਆਪਾਂ ਤੁਹਾਡੀ ਮਦਦ ਕੀਤੀ, ਜੇ ਤੁਸੀਂ ਸਾਡੀ ਚੰਗੀ ਤਰ੍ਹਾਂ ਮਦਦ ਕੀਤੀ ਤੇ ਅਸੀਂ ਧੱਕੇ ਤਾਂ ਹੀ ਖਾ ਰਹੇ ਹਾਂ, ਫਲਾਣੇ ਨੇ ਵੀ ਕੀਤੀ, ਫਲਾਣੇ ਨੇ ਵੀ ਕੀਤੀ। ਕੀ ਕਹਿ ਸਕਦੇ ਹਾਂ, ਹੈ ਨਾ? ਲੋਕਾਂ ਨਾਲ ਜਿਹਦਿਆ ਨਹੀਂ ਜਾਂਦਾ ਹੁੰਦਾ। ਕਈ ਵਾਰੀ ਨਾ ਕਈ ਸਾਡੇ ਰਿਸ਼ਤੇਦਾਰ ਹੀ ਆ ਸਮਝ ਲਓ, ਕਈ ਜਣੇ ਸੁਣਾਉਂਦੇ ਵੀ ਰਹਿੰਦੇ ਆ ਕਿ ਆਪਾਂ ਤੁਹਾਡੀ ਮਦਦ ਕੀਤੀ, ਮਦਦ ਕੀਤੀ। ਮੈਂ ਕਿਹਾ ਤਾਂ ਹੀ ਆਪਾਂ, ਮੈਂ ਦਿਲ 'ਚ ਸੋਚਦੀ, ਧੱਕੇ ਖਾ ਰਹੇ ਹਾਂ। ਲੋਕਾਂ ਨੂੰ ਤਾਂ ਦਿਖਦਾ ਹੀ ਹੈ ਨਾ ਕਿ ਸਾਡੀ ਕੀ ਸਿਚੁਏਸ਼ਨ ਹੈ। ਮਦਦ ਪਤਾ ਨਹੀਂ ਤੁਸੀਂ ਕਿਹੜੀ ਕੀਤੀ ਸੀਗੀ ਸਾਡੀ। ਹਾਂ, ਜੇ ਕੋਈ, ਮੈਂ ਕਹਿੰਦੀ ਹਾਂ ਵੀ ਜੇ ਮਦਦ ਕਰਕੇ ਇੰਨਾ ਸੁਣਾਉਂਦੇ ਆ ਤਾਂ ਮੈਂ ਕਿੰਨੀ ਵਾਰੀ ਸੋਚਦੀ ਹੁੰਦੀ ਹਾਂ ਕਈ ਲੋਕਾਂ ਬਾਰੇ, ਕਈ ਰਿਸ਼ਤੇਦਾਰ ਇਹਨਾਂ ਦੇ ਘਰੇ ਆਉਣੇ ਆ ਤੇ ਉਹ ਮੀਟ, ਮੁਰਗੇ, ਮਸਾਲੇ ਕਿੰਨੇ ਦਿਨ ਰਹਿੰਦੇ ਆ, ਹੈ ਨਾ, ਤੇ ਉਹ ਖਾ ਪੀ ਜਾਂਦੇ ਆ। ਮੈਂ ਸੋਚਦੀ ਹੁੰਦੀ ਹਾਂ ਤੇ ਜਿੰਨੇ ਕਿ ਇਹਨਾਂ ਨੇ ਸਾਨੂੰ ਦਸ ਰੁਪਈਏ ਫੜਾਏ ਹੁੰਦੇ ਆ ਨਾ, ਉਦੋਂ ਚਾਰ ਗੁਣਾ ਜ਼ਿਆਦਾ ਉਹ ਖਾ ਜਾਂਦੇ ਆ। ਤੇ ਉਹ ਵੀ ਜਾਣ ਲੱਗੇ ਇਹ ਸੁਣਾਉਂਦੇ ਰਹਿੰਦੇ ਆ ਵੀ ਇਹਨਾਂ ਨੇ ਤੁਹਾਡੀ ਮਦਦ ਕੀਤੀ, ਉਹ ਸਾਡੀ ਸਵਾਹ ਕੀਤੀ, ਸਾਨੂੰ ਤਾਂ ਸੌ ਡਾਲਰ ਦਿੱਤਾ ਤੇ ਤੁਸੀਂ ਤਾਂ ਪੰਜ ਸੌ ਡਾਲਰ ਦੀਆਂ ਚੀਜ਼ਾਂ ਖਾ ਕੇ ਤੇ ਚੱਲੇ ਹੋ ਤੇ ਐਸ਼ ਲੁੱਟੀ, ਇੱਧਰ ਗਏ, ਉੱਧਰ ਗਏ। ਮੈਨੂੰ ਸਮਝ ਹੀ ਨਹੀਂ ਆਉਂਦੀ ਹੁੰਦੀ ਲੋਕਾਂ ਦੀ ਵੀ ਖਾ ਪੀ ਕੇ ਤੇ ਨਾਮ ਦੂਜਿਆਂ ਦਾ ਲਾਉਂਦੇ ਆ। ਕਿੱਦਾਂ ਦੀ ਦੁਨੀਆ ਵੀ ਆਪਾਂ ਕਹਿ ਨਹੀਂ ਸਕਦੇ ਇਹਨਾਂ ਨੂੰ, ਹੈ ਨਾ? ਸੋ ਸਟੂਪਿਡ। ਤੁਹਾਨੂੰ ਨਹੀਂ ਲੱਗਦਾ? ਮੈਨੂੰ ਤਾਂ ਇੱਦਾਂ ਹੀ ਲੱਗਦਾ ਰਹਿੰਦਾ। ਮੈਂ ਕਿੰਨੇ ਰਿਸ਼ਤੇਦਾਰਾਂ ਨੂੰ ਦੇਖਿਆ, ਖਾਈ ਜਾਣਗੇ, ਪੀ ਜਾਣਗੇ, ਐਸ਼ ਲੁੱਟਣਗੇ, ਹੈ ਨਾ? ਆ ਤਾਏ ਚਾਚੇ ਜਦੋਂ ਵੀ ਸਾਡੇ ਬਾਹਰੋਂ ਆਏ ਹੁੰਦੇ ਆ ਤੇ ਸਾਨੂੰ ਮਹਿਜ ਇੱਦੋਂ ਵੱਧ ਕਦੀ ਦਿੱਤੇ ਨਹੀਂ ਐਵੇਂ, ਭਾਵੇਂ ਸੁਣ ਲੈਣ ਮੇਰੀ ਵੀਡੀਓ। ਕਦੀ ਸੌ ਡਾਲਰ, ਕਦੀ ਪੰਜਾਹ ਹੀ ਦਿੰਦੇ ਆ, ਕਦੀ ਨਾ ਹੀ ਦਿੰਦੇ ਆ, ਕਦੀ ਕੈਸ਼ 'ਚ ਹਜ਼ਾਰ ਦੋ ਹਜ਼ਾਰ ਫੜਾ ਦਿੰਦੇ ਆ। ਤੇ ਉਹ ਬੰਦੇ ਪਤਾ ਤੁਹਾਨੂੰ ਸੁਣਾਉਂਦੇ ਖਾ ਖੂ ਕੇ ਕਿ ਤੁਹਾਡੀ ਮਦਦ ਕੀਤੀ। ਭਰਾਵਾ, ਜਿਹੜਾ ਤੁਸੀਂ ਖਾਧਾ ਉਹ ਤਾਂ।